ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ 'ਚ ਤੁਹਾਡੇ ਲਈ ਬਹੁਤ ਹੀ ਅੱਜ ਵਧੀਆ, ਅੱਜ ਗੀਤ ਦੀ ਥਾਂ 'ਤੇ ਮੈਂ ਤੁਹਾਨੂੰ ਬਹੁਤ ਹੀ ਵਧੀਆ ਗੱਲਾਂ ਅਤੇ ਕੰਮ ਦੀਆਂ ਗੱਲਾਂ ਦੱਸੂ, ਜਿਹਦੇ ਨਾਲ ਸਾਡੀ ਵੀ ਜ਼ਿੰਦਗੀ ਸੁਧਰ ਸਕਦੀ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ ਇਹ ਗੱਲਾਂ ਅਤੇ ਪਰਮਾਤਮਾ ਭਲੀ ਕਰੂਗਾ। ਅਤੇ ਬਾਕੀ ਵੀ ਆਪਣਾ ਤੁਸੀਂ ਵਜਨ ਕਮ ਕਰੋ, ਹੈਂ, ਇਹ ਵਜਨ ਨਾ ਵੱਧ ਜਾਂਦਾ ਭੈਣਾਂ ਦਾ, ਭਾਈਆਂ ਦਾ ਵੀ ਵਜਨ ਕਮ ਕਰਨ ਵਾਸਤੇ ਇਹ ਨੁਕਤਾ ਦੁਬਾਰਾ ਰਿਪੀਟ ਕਰ ਰਹੀ ਹਾਂ। ਅਤੇ ਆ ਜਾਓ ਫਿਰ ਆਪਾਂ ਸੁਣੋ ਤੁਸੀਂ ਕੀ ਨੇ ਉਹ ਕੰਮ ਨੇ। ਅੱਜ ਗੀਤ ਨਹੀਂ, ਅੱਜ ਕੰਮ ਦੀਆਂ ਗੱਲਾਂ। ਕਹਿੰਦੇ ਜੇ ਤੁਸੀਂ ਮਾਰਨਾ ਚਾਹੁੰਦੇ ਹੋ ਤਾਂ ਬੁਰੇ ਵਿਚਾਰਾਂ ਨੂੰ ਮਾਰੋ। ਬੁਰੇ ਵਿਚਾਰ ਨਾ ਆਪਾਂ ਕਿਸੇ ਪ੍ਰਤੀ ਰੱਖੀਏ, ਨਾ ਸਾਡੇ ਮਨ 'ਚ ਆਉਣ। ਇਹ ਹਮੇਸ਼ਾ ਆਪਦੇ ਬੁਰੇ ਵਿਚਾਰਾਂ ਨੂੰ ਖਤਮ ਕਰੋ, ਭਗਵਾਨ ਦਾ ਨਾਮ ਲਓ। ਜਾਣਨਾ ਚਾਹੁੰਦੇ ਹੋ ਤਾਂ ਪਰਮਾਤਮਾ ਨੂੰ ਜਾਣੋ। ਜੇ ਤੁਸੀਂ ਕੁਛ ਜਾਣਨਾ ਚਾਹੁੰਦੇ ਹੋ ਤਾਂ ਉਹਦੇ ਬੰਨੀ ਲਿਵ ਲਾਓ, ਉਹਨੂੰ ਜਾਣੋ। ਅਤੇ ਖਾਣਾ ਚਾਹੁੰਦੇ ਹੋ ਤਾਂ ਗੁੱਸੇ ਅਤੇ ਗਮ ਨੂੰ ਖਾਓ। ਜੇ ਤੁਸੀਂ ਗੁੱਸਾ ਵਧਾ ਲਿਆ ਤਾਂ ਤੁਹਾਨੂੰ ਪਤਾ ਗੁੱਸਾ ਤਾਂ ਸਾੜ ਕੇ ਰੱਖ ਦਿੰਦਾ। ਗੁੱਸੇ ਨੂੰ ਤਾਂ ਅੰਦਰ ਅੰਦਰ ਖਾ ਜਾਓ, ਗਮਾਂ ਨੂੰ ਅੰਦਰ ਅੰਦਰ ਖਾ ਜਾਓ, ਬਾਹਰ ਨਾ ਉਹਨਾਂ ਨੂੰ ਕੱਢੋ। ਅਤੇ ਜੇ ਗੁੱਸਾ ਕਰਾਂਗੇ ਤਾਂ ਹੋਰ ਲੜਾਈਆਂ ਝਗੜੇ ਪਾ ਕੇ ਅਤੇ ਹੋਰ ਝਗੜੇ ਵੱਧਦੇ ਨੇ, ਹੈ ਨਾ। ਇਸ ਕਰਕੇ ਗੁੱਸੇ ਨੂੰ ਅੰਦਰੇ ਪੀ ਜਾਓ। ਲੈਣਾ ਚਾਹੁੰਦੇ ਹੋ ਤਾਂ ਅਸ਼ੀਰਵਾਦ ਲਓ, ਕਿਸੇ ਤੋਂ ਅਸੀਸ ਲਓ, ਕਿਸੇ ਤੋਂ ਦਰਸੀਸ ਨਾ ਲਓ। ਜੇ ਤੁਸੀਂ ਲੈਣਾ ਹੀ ਚਾਹੁੰਦੇ ਹੋ ਤਾਂ ਅਸੀਸ ਲਓ, ਪਰ ਦਰਸੀਸ ਨਾ ਲਓ। ਸਹਿਣਾ ਚਾਹੁੰਦੇ ਹੋ ਤਾਂ ਨੇਕੀ ਦਾ ਜਾਮਾ ਪਹਿਨੋ। ਕਹਿੰਦੇ ਕਹਿਣ ਵਾਲਾ ਵੱਡਾ ਨਹੀਂ ਹੁੰਦਾ, ਸਹਿਣ ਵਾਲਾ ਵੱਡਾ ਹੁੰਦਾ। ਕਹਿ ਤਾਂ ਹਰੇਕ ਦਿੰਦਾ ਗੱਲ, ਜਿਹੜਾ ਸਹਿ ਸਕਦਾ ਉਹੀ ਵੱਡਾ। ਸਹਿਣਸ਼ੀਲਤਾ ਰੱਖੋ, ਹਾਂ, ਸਹਿਣਾ ਸਿੱਖੋ, ਹੈਂ। ਕਰਨਾ ਚਾਹੁੰਦੇ ਹੋ ਤਾਂ ਦੁਖੀਆਂ ਦੀ ਸੇਵਾ ਕਰੋ, ਕਿਸੇ ਦੁਖੀ ਦੀ ਮਦਦ ਕਰੋ। ਜੇ ਤੁਸੀਂ ਕਰਨਾ ਕੁਛ ਚਾਹੁੰਦੇ ਹੋ ਤਾਂ ਦੁਖੀਆਂ ਦੀ ਸੇਵਾ ਕਰੋ, ਦੁਖੀਆਂ ਦੀ ਮਦਦ ਕਰੋ। ਛੱਡਣਾ ਚਾਹੁੰਦੇ ਹੋ ਤਾਂ ਝੂਠ ਬੋਲਣਾ ਛੱਡੋ। ਜੇ ਕਹਿੰਦੇ ਇੱਕ ਝੂਠ ਨੂੰ ਬੋਲਣ ਛੁਪਾਉਣ ਵਾਸਤੇ ਕਿੰਨੇ ਹੋਰ ਝੂਠ ਬੋਲਣੇ ਪੈਂਦੇ ਨੇ, ਇਸ ਕਰਕੇ ਝੂਠ ਬੋਲਣਾ ਹੀ ਛੱਡ ਦਿਓ। ਜਿੱਥੇ ਕਿਤੇ ਕਿਸੇ ਦਾ ਦਿਲ ਨਾ ਦੁਖੇ, ਉੱਥੇ ਝੂਠ ਸੱਤ ਥਾਵਾਂ 'ਤੇ ਤੁਸੀਂ ਝੂਠ ਬੋਲ ਸਕਦੇ ਹੋ, ਪਰ ਜੇ ਕਿਸੇ ਦਾ ਦਿਲ ਦੁਖੀ ਕਰਨਾ, ਉਹਦੇ ਵਾਸਤੇ ਤੁਸੀਂ ਝੂਠ ਨਾ ਬੋਲੋ। ਕਿਸੇ ਦਾ ਕੁਛ ਲੁਕਾਉਣ ਛੁਪਾਉਣ ਵਾਸਤੇ ਝੂਠ ਨਾ ਬੋਲੋ। ਬੋਲਣਾ ਚਾਹੁੰਦੇ ਹੋ ਤਾਂ ਮਿੱਠੇ ਬੋਲ ਬੋਲੋ। ਮਿੱਠੇ ਬੋਲਾਂ ਨਾਲ ਅਸੀਂ ਬੈਰੀ ਨੂੰ ਮਿੱਤਰ ਬਣਾ ਲਾਂਗੇ ਅਤੇ ਕੌੜੇ ਬੋਲ ਬੋਲ ਕੇ ਮਿੱਤਰ ਨੂੰ ਅਸੀਂ ਬੈਰੀ ਬਣਾ ਲਾਂਗੇ, ਠੀਕ ਹੈ ਨਾ। ਇਸ ਕਰਕੇ ਮਿੱਠੇ ਬਚਨ ਬੋਲੋ। ਦੇਖਣਾ ਚਾਹੁੰਦੇ ਹੋ ਤੇ ਆਪਦੇ ਅਵਗੁਣ ਦੇਖੋ। ਅਸੀਂ ਕਹਿੰਦੇ ਹਾਂ ਉਹ 'ਚ ਆਹ ਅਵਗੁਣ ਹੈ, ਉਹ 'ਚ ਆਹ ਅਵਗੁਣ ਹੈ। ਆਪਦੇ ਅੰਦਰ ਕਦੇ ਝਾਤੀ ਮਾਰੀ ਹੈ? ਪਹਿਲਾਂ ਜੇ ਅਸੀਂ ਆਪਦੇ ਅਵਗੁਣ ਦੇਖਾਂਗੇ ਨਾ, ਆਪਦੇ ਆਪ ਨੂੰ ਸੁਧਾਰਾਂਗੇ, ਤਾਂ ਫਿਰ ਲੋਕ ਆਪੇ ਆਪਾਂ ਨੂੰ ਸੋਹਣੇ ਦਿਸਣਗੇ।
ਇਸ ਕਰਕੇ ਜੇ ਦੇਖਣਾ ਚਾਹੁੰਦੇ ਹੋ, ਆਪਦੇ ਔਗੁਣ ਦੇਖੋ। ਕਿਸੇ ਨੂੰ ਤੇਰਾ ਤਾਂ ਆਹ ਔਗੁਣ ਹੈ ਅਤੇ ਤੂੰ ਤਾਂ ਆਹ ਗਲਤ ਕਰਦਾ, ਅਤੇ ਫਿਰ ਲੜਾਈ ਮੁੱਲ ਲੈਣ ਵਾਲਾ ਕੰਮ ਹੈ। ਪਹਿਲਾਂ ਆਪਦੇ ਅੰਦਰ ਝਾਤੀ ਮਾਰੋ, ਆਪਣੇ 'ਚ ਵੀ ਬਹੁਤ ਔਗੁਣ ਨੇ, ਹੈ ਨਾ, ਉਹਨਾਂ ਨੂੰ ਸੁਧਾਰੋ। ਸੁਣਨਾ ਚਾਹੁੰਦੇ ਹੋ ਤਾਂ ਦੀਨ ਦੁਖੀਆਂ ਦੀ ਪੁਕਾਰ ਸੁਣੋ। ਕੋਈ ਦੁਖੀ ਆ, ਕੋਈ ਐਂ ਹੋ ਰਿਹਾ, ਜੇ ਜਿਹਾ ਜਿਹਨੂੰ ਆਪਾਂ ਪੈਸਾ ਟਕਾ ਨਹੀਂ ਲਾ ਸਕਦੇ ਤਾਂ ਆਪਾਂ ਨੂੰ ਧੀਰਜ ਤਾਂ ਦੇ ਸਕਦੇ ਹਾਂ ਨਾ। ਜੇ ਕਿਸੇ ਨੂੰ ਪਾਣੀ ਪਿਆ ਸਕਦੇ, ਪਾਣੀ ਤਾਂ ਪਿਆ ਸਕਦੇ ਹਾਂ। ਇਸ ਕਰਕੇ ਦੀਨ ਦੁਖੀਆਂ ਦੀ ਪੁਕਾਰ ਸੁਣੋ। ਕੱਪੜੇ ਹੁਣ ਲੋਕਾਂ ਕੋਲ ਇੰਨੇ ਕੱਪੜੇ ਨੇ, ਆਪਦੇ ਆਪ ਤਾਂ ਕਰੀ ਜਾਂਦਾ। ਕੋਈ ਫਿਰਦਾ ਫਿਰ ਵਿਚਾਰਾ, ਜਿਹਦੇ ਤਨ 'ਤੇ ਕੱਪੜਾ ਨਹੀਂ, ਉਹਨੂੰ ਕੱਪੜੇ ਦੇ ਕੇ ਆਓ, ਚਾਹੇ ਆਪਦੇ ਪੁਰਾਣੇ ਹੀ ਦੇ ਆਓ। ਦੇਖੋ ਵੀ ਇਹ ਬੰਦਾ ਦੁਖੀ ਹੈ, ਇਹਦੇ ਕੋਲ ਹੁਣ ਸਰਦੀ ਆ ਰਹੀ ਹੈ ਮੂਹਰੇ, ਉਹਦੇ ਬਹੁਤ ਲੋਕ ਇਹੋ ਜਿਹੇ ਨੇ ਫੁੱਟਪਾਥਾਂ 'ਤੇ ਪਏ ਨੇ, ਉਹਦੇ ਉੱਤੇ ਲੈਣ ਨੂੰ ਕੱਪੜਾ ਨਹੀਂ। ਫਿਰ ਆਪਾਂ ਆਪਣੇ ਨਾ ਜੋ ਕੋਈ ਨਵੇਂ ਦੇ ਸਕਦਾ ਨਵੇਂ ਦਿਓ, ਪੁਰਾਣੇ ਦੇ ਸਕਦਾ ਪੁਰਾਣੇ ਦਿਓ, ਅਤੇ ਉਹਨਾਂ ਦੁਖੀਆਂ ਦੀ ਸੇਵਾ ਕਰੋ। ਦਰਗਾਹ 'ਚ ਫਿਰ ਤੁਹਾਡਾ ਡੰਕਾ ਵੱਜੂਗਾ, ਹੈ ਨਾ। ਜੇ ਤਾਂ ਆਪਣੇ ਕੋਲ ਹੈਗਾ ਤਾਂ ਹੀ ਦੇਵਾਂਗੇ ਵੀ ਸਾਨੂੰ, ਨਾਲੇ ਕਹੋ ਪਰਮਾਤਮਾ ਸਾਨੂੰ ਦੇਣ ਜੋਗੇ ਰੱਖੀ। ਤੋਲਣਾ ਚਾਹੁੰਦੇ ਹੋ ਤਾਂ ਪਹਿਲੇ ਆਪਣੀ ਬਾਣੀ ਨੂੰ ਤੋਲੋ। ਪਹਿਲਾਂ ਆਪਾਂ ਆਪ ਦੇਖੋ ਅਸੀਂ ਕੀ ਬੋਲਦੇ ਹਾਂ, ਤਾਂ ਹੀ ਸਿਆਣੇ ਕਹਿੰਦੇ ਨੇ ਪਹਿਲਾਂ ਤੋਲੋ ਫੇਰ ਬੋਲੋ। ਤੋਲ ਕੇ ਬੋਲੋ, ਫਿਰ ਕਦੇ ਕੋਈ ਝਗੜਾ ਨਹੀਂ ਪੈਂਦਾ। ਊਈਂ ਆਪਾਂ ਅਗਲਾ ਸੇਠ ਬੋਲ ਦੇਣਾ, ਜਿਵੇਂ ਉਹਨੇ ਕਹਿਤਾ ਸੀ ਆਪਣਾ ਦਰੋਪਦੀ ਨੇ ਅੰਨੇ ਦਾ ਅੰਨਾ, ਤਾਂ ਉਸ ਫਿਰ ਮਹਾਭਾਰਤ ਯੁੱਧ ਹੋਇਆ, ਇਸ ਗੱਲ 'ਤੇ ਹੋਇਆ ਨਾ। ਅਤੇ ਸੀਤਾ ਬਣ ਕੇ ਰਹੋ। ਜੇ ਆਪਾਂ ਸਹੁਰਿਆਂ ਦੇ ਘਰੇ ਕੋਈ ਗਲਤ ਵੀ ਦੇਖਦੇ ਹਾਂ ਨਾ, ਤਾਂ ਸੱਚੀ ਗੱਲ ਹੈ ਵੀ ਉਹ, ਪਰ ਆਪਾਂ ਉਹ ਵੀ ਨਾ ਕਹਿ ਕੇ ਸੁਣਾਓ, ਸੱਚਾਈ ਵੀ ਨਾ ਕਹਿ ਕੇ ਸੁਣਾਓ, ਕਿਉਂਕਿ ਸੀਤਾ ਬਣ ਕੇ ਰਹੋ, ਹੈ ਨਾ। ਅਤੇ ਦਰੋਪਦਾ ਨੇ ਤਾਂ ਫਿਰ ਕਹਿ ਤਾ ਵੀ ਅੰਨੇ ਦਾ ਅੰਨਾ, ਅਤੇ ਫਿਰ ਮਹਾਭਾਰਤ ਛਿੜ ਗਿਆ। ਇਸ ਕਰ ਜਿੰਨਾ ਚੁੱਪ ਰਹਾਂਗੇ, ਨਾ ਕਹਾਂਗੇ, ਤਾਂ ਫਿਰ ਲੜਾਈ ਝਗੜੇ ਨਹੀਂ ਛਿੜਦੇ। ਇਹਨਾਂ ਗੱਲਾਂ ਨੂੰ ਤੁਸੀਂ ਜੇਕਰ ਅਪਣਾ ਲਿਆ, ਆਪਣੇ ਬੱਚਿਆਂ ਨੇ ਇਹਨਾਂ ਗੱਲਾਂ 'ਤੇ ਅਮਲ ਕਰ ਲਿਆ, ਤਾਂ ਆਪਣੇ ਬਹੁਤ ਸਾਰੇ ਮਤਲਬ ਉਹ ਬਹੁਤ ਸਾਰੀਆਂ ਆਪਣੀਆਂ ਲੜਾਈ ਝਗੜੇ ਤੋਂ ਆਪਾਂ ਬਚ ਜਾਵਾਂਗੇ। ਰੱਬ ਦੀ ਕਚਹਿਰੀ ਵਿੱਚ ਅਸੀਂ ਪਵਿੱਤਰ ਆਤਮਾ ਨਾਲ ਫਿਰ ਹਾਜ਼ਰ ਹੋਵਾਂਗੇ ਪਰਮਾਤਮਾ ਅੱਗੇ। ਨਿੰਦਿਆ ਚੁਗਲੀ ਤੋਂ ਆਪਾਂ ਬਚਾਂਗੇ। ਬਚਣਾ ਤਾਂ ਨਿੰਦਿਆ ਚੁਗਲੀ ਤੋਂ ਬਚੋ, ਹੈ ਨਾ। ਅਤੇ ਲਓ, ਇਹ ਸੀ ਕੰਮ ਦੀਆਂ ਗੱਲਾਂ। ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਮੈਂ ਤੁਹਾਨੂੰ ਦੱਸਿਆ ਵੀ ਮੋਟਾਪਾ ਘਟਾਓ। ਰੋਜ਼ ਸਵੇਰੇ ਸ਼ਾਮ ਥੋੜ੍ਹੀ ਮੋਟੀ ਘਰ ਦੇ ਵਿੱਚ ਹੀ ਚਾਹੇ ਤੋਰਾ ਫੇਰਾ ਕਰ ਲਓ, ਸੈਰ ਜ਼ਰੂਰ ਕਰੋ। ਕਿਉਂਕਿ ਰੋਟੀ ਖਾਈ ਮੰਜੇ 'ਤੇ ਬਹਿ ਗਏ, ਮੰਜੇ 'ਤੇ ਪੈ ਗਏ ਅਤੇ ਖਾ ਪੀ ਕੇ ਫੇਰ ਬੈਠ ਗਏ ਕੁਰਸੀਆਂ ਡਾਹ ਕੇ। ਨਹੀਂ, ਤੁਸੀਂ ਥੋੜ੍ਹਾ ਮੋਟਾ ਗਲੀ 'ਚ ਚਾਹੇ ਨਹੀਂ ਦੂਰ ਜਾਇਆ ਜਾਂਦਾ, ਉੱਥੇ ਹੀ ਫਿਰ ਜੇ ਕੱਚਾ ਥਾਂ ਮਿਲ ਜੇ ਤਾਂ ਸਵੇਰੇ ਉੱਥੇ ਕੱਚੀ ਥਾਂ 'ਤੇ ਜ਼ਰੂਰ ਤੁਰੋ, ਹੈ ਨਾ। ਅਤੇ ਤੁਸੀਂ ਕੀ ਕਰਨਾ ਹੈ, ਤੁਲਸੀ ਮੰਜਰੀ ਇੱਕ ਚਮਚਾ, ਅੱਧਾ ਚਮਚਾ ਕਲੌਂਜੀ। ਤੁਲਸੀ ਮੰਜਰੀ ਕਿੰਨੀ ਲੈਣੀ ਆ? ਇੱਕ ਚਮਚਾ। ਅਤੇ ਕਲੌਂਜੀ ਕਿੰਨੀ ਲੈਣੀ ਆ? ਅੱਧਾ ਚਮਚਾ। ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰਾਤ ਨੂੰ ਰੱਖ ਦਿਓ।
ਰੱਖਤਾ ਰਾਤ ਨੂੰ ਭਿਉਂ ਕੇ ਆਪਾਂ, ਤਾਂ ਸਵੇਰੇ ਨਿਰਾਹਾਰ ਉਹਨੂੰ ਪਾਣੀ ਨੂੰ ਪੁਣ ਕੇ ਪੀ ਲਓ, ਵਿੱਚ ਉਹਨੂੰ ਮਸਲ ਵੀ ਲਓ ਅਤੇ ਫਿਰ ਉਹਨੂੰ ਛਾਣ ਕੇ ਪੀ ਲਓ। ਅਤੇ ਫਿਰ ਓਨਾ ਹੀ ਇੱਕ ਚਮਚਾ ਤੁਲਸੀ ਮੰਜਰੀ, ਅੱਧਾ ਚਮਚਾ ਕਲੌਂਜੀ ਦਾ ਫੇਰ ਭਿਉਂ ਦਿਓ। ਫਿਰ ਸ਼ਾਮ ਨੂੰ ਫਿਰ ਅਤੇ ਰੋਟੀ ਖਾਣ ਤੋਂ ਪਹਿਲਾਂ ਉਹਨੂੰ ਫੇਰ ਪੀ ਲਓ ਉਸ ਪਾਣੀ ਨੂੰ, ਜਾਂ ਫਿਰ ਰੋਟੀ ਖਾਧੀ ਨੂੰ ਘੰਟਾ ਹੋ ਗਿਆ, ਰਾਤ ਨੂੰ ਸੌਣ ਵੇਲੇ ਪੀ ਲਓ। ਠੀਕ ਹੈ? ਤੁਸੀਂ ਇਸ ਤਰ੍ਹਾਂ ਕਰਦੇ ਰਹੋਗੇ, 10-20 ਦਿਨ 'ਚ ਤੁਹਾਡਾ ਵਜਨ ਘੱਟ ਜੂਗਾ। ਕੋਈ ਦਵਾਈ ਲੈਣ ਦੀ ਲੋੜ ਨਹੀਂ। ਅਸੀਂ ਕੁੜੀਆਂ ਨੇ ਸਾਡੇ ਨੇ ਪੀਤਾ, ਉਹ ਕਹਿੰਦੇ ਸਾਡਾ ਇਹਦੇ ਨਾਲ ਜੀ ਵਜਨ ਘਟਿਆ। ਕੋਈ ਕਹਿੰਦੇ ਮੇਰਾ 2 ਕਿੱਲੋ ਘਟ ਗਿਆ, ਕੋਈ ਕਹਿੰਦੇ ਮੇਰਾ 5 ਕਿੱਲੋ ਘਟ ਗਿਆ। ਜਿਵੇਂ ਤੁਹਾਡੇ ਸਰੀਰ ਨੇ ਉਹਨੂੰ ਅਡੋਪਟ ਕਰ ਲਿਆ ਨਾ, ਉਵੇਂ ਘਟੂ ਜ਼ਰੂਰ, ਚਾਹੇ ਮਹੀਨਾ ਪੀ ਜਾਓ। ਕਿਹੜਾ ਜਾਦੂ ਹੈ ਵੀ ਐਂ ਕਈਆਂ ਕਈਆਂ 'ਤੇ ਕਦੋਂ ਅਸਰ ਹੁੰਦਾ, ਚਾਹੇ ਮਹੀਨਾ ਪੀ ਜਾਓ, ਹੈ ਨਾ। ਜਦੋਂ ਤੁਹਾਨੂੰ ਘਟਣ ਲੱਗ ਗਿਆ, ਤੁਸੀਂ ਛੱਡਣਾ ਹੀ ਨਹੀਂ, ਹੈ ਨਾ, ਅਤੇ ਫਿਰ ਪੀਓਗੇ ਹੀ ਨਾ। ਅਤੇ ਲਓ ਆ ਜਾਓ ਫਿਰ। ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।